ਇਹ ਗੱਲਾਂ ਰੱਖਣ ਤੁਹਾਨੂੰ ਪੂਰੀ ਜ਼ਿੰਦਗੀ ਜਵਾਨ ਤੇ ਸਿਹਤਮੰਦ, ਇੱਕ ਵਾਰ ਜ਼ਰੂਰ ਸੁਣੋ। ਨੰਬਰ ਇੱਕ, ਗ੍ਰੀਨ ਟੀ ਪੀਣ ਨਾਲ ਸਰੀਰ ਦੇ ਬਹੁਤ ਸਾਰੇ ਰੋਗ ਦੂਰ ਹੋਣ ਲੱਗ ਜਾਂਦੇ ਨੇ ਤੇ ਇਸ ਦਾ ਸੇਵਨ ਹਮੇਸ਼ਾ ਬਿਨਾਂ ਦੁੱਧ ਤੋਂ ਹੀ ਕਰਨਾ ਚਾਹੀਦਾ ਹੈ। ਨੰਬਰ ਦੋ, ਜੇਕਰ ਤੁਹਾਨੂੰ ਭੁੱਖ ਨਹੀਂ ਲੱਗ ਰਹੀ ਤਾਂ ਤੁਸੀਂ ਇੱਕ ਗਲਾਸ ਪਾਣੀ ਵਿੱਚ ਨਿੰਬੂ ਦਾ ਰਸ, ਕਾਲੀ ਮਿਰਚ ਤੇ ਨਮਕ ਮਿਕਸ ਕਰਕੇ ਪੀ ਲਓ, ਭੁੱਖ ਨਾ ਲੱਗਣ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਤਿੰਨ, ਦਾਲਚੀਨੀ ਦਾ ਇੱਕ ਛੋਟਾ ਜਿਹਾ ਟੁਕੜਾ ਚੂਸਣ ਨਾਲ ਖਾਂਸੀ ਜ਼ੁਕਾਮ ਤੋਂ ਬਹੁਤ ਆਰਾਮ ਮਿਲਦਾ। ਜੇਕਰ ਤੁਹਾਡਾ ਦਿਮਾਗ ਕਮਜ਼ੋਰ ਹੋ ਰਿਹਾ ਤਾਂ ਬਦਾਮ ਦੇ ਤੇਲ ਦੀ ਮਾਲਿਸ਼ ਆਪਣੇ ਸਿਰ ਵਿੱਚ ਕਰ ਲਓ, ਇਸ ਨਾਲ ਦਿਮਾਗ ਨੂੰ ਤਰੋਤਾਜ਼ਾ ਮਹਿਸੂਸ ਹੋਵੇਗਾ। ਨੰਬਰ ਚਾਰ, ਜੇਕਰ ਕੱਪੜਿਆਂ ਉੱਪਰ ਕਿਸੇ ਵੀ ਤਰ੍ਹਾਂ ਦਾ ਦਾਗ ਲੱਗ ਜਾਵੇ ਤਾਂ ਉਸ ਉੱਪਰ ਨਿੰਬੂ ਦਾ ਛਿਲਕਾ ਘਸਾ ਦਿਓ, ਇਸ ਨਾਲ ਦਾਗ ਆਸਾਨੀ ਨਾਲ ਨਿਕਲ ਜਾਵੇਗਾ। ਨੰਬਰ ਪੰਜ, ਦਹੀਂ, ਟਮਾਟਰ ਦਾ ਰਸ ਤੇ ਮੁਲਤਾਨੀ ਮਿੱਟੀ ਮਿਕਸ ਕਰਕੇ ਜੇਕਰ ਤੁਸੀਂ ਰੋਜ਼ਾਨਾ ਆਪਣੇ ਚਿਹਰੇ ਨੂੰ ਧੋ ਲੈਂਦੇ ਹੋ ਤਾਂ ਇਸ ਨਾਲ ਡੈੱਡ ਸਕਿਨ ਨਿਕਲ ਜਾਂਦੀ ਹੈ, ਜਿਸ ਨਾਲ ਚਿਹਰੇ ਤੇ ਨਿਖਾਰ ਆਉਂਦਾ। ਇਹ ਫੇਸ ਵਾਸ਼ ਤੋਂ ਵੀ ਬੈਸਟ ਹੈ। ਨੰਬਰ ਛੇ, ਜੇਕਰ ਤੁਸੀਂ ਬਿਨਾਂ ਫੇਸ਼ੀਅਲ ਤੇ ਬਲੀਚ ਤੋਂ ਆਪਣੇ ਚਿਹਰੇ ਉੱਪਰ ਨਿਖਾਰ ਚਾਹੁੰਦੇ ਹੋ ਤਾਂ ਚੌਲਾਂ ਦੇ ਆਟੇ ਦਾ ਸੇਵਨ ਕਰੋ, ਇਸ ਨਾਲ ਬਹੁਤ ਲਾਭ ਮਿਲੇਗਾ। ਚੌਲਾਂ ਦੇ ਆਟੇ ਵਿੱਚ ਥੋੜਾ ਜਿਹਾ ਕੱਚਾ ਦੁੱਧ ਤੇ ਕਸਟਰਡ ਤੇਲ ਮਿਲਾ ਮਿਕਸ ਕਰਕੇ ਇੱਕ ਪੈਕ ਤਿਆਰ ਕਰ ਲਓ। ਇਸ ਨੂੰ ਚਿਹਰੇ ਤੇ ਲਗਾ ਕੇ ਪੰਦਰਾਂ ਮਿੰਟ ਲਈ ਰੱਖੋ, ਬਹੁਤ ਹੀ ਨਿਖਾਰ ਆਵੇਗਾ। ਨੰਬਰ ਸੱਤ, ਜਿਹੜੀਆਂ ਔਰਤਾਂ ਰੋਜ਼ਾਨਾ ਰਾਤ ਨੂੰ ਦੁੱਧ ਵਿੱਚ ਸ਼ਹਿਦ ਪਾ ਕੇ ਪੀਂਦੀਆਂ ਨੇ, ਉਹਨਾਂ ਦੀ ਚਮੜੀ ਚਮਕਦਾਰ ਦੇ ਨਾਲ-ਨਾਲ ਜਵਾਨ ਵੀ ਰਹਿੰਦੀ ਹੈ। ਨੰਬਰ ਅੱਠ, ਸੰਤਰੇ ਵਿੱਚ ਫਾਈਬਰ ਦੀ ਬਹੁਤ ਚੰਗੀ ਮਾਤਰਾ ਪਾਈ ਜਾਂਦੀ ਹੈ, ਜੋ ਪਾਚਨ ਤੰਤਰ ਨੂੰ ਸਹੀ ਬਣਾਉਣ ਦਾ ਕੰਮ ਕਰਦਾ, ਪੇਟ ਦੇ ਰੋਗਾਂ ਨੂੰ ਦੂਰ ਕਰਦਾ, ਇਸ ਲਈ ਸੰਤਰੇ ਦਾ ਸੇਵਨ ਰੋਜ਼ਾਨਾ ਕਰਨਾ ਚਾਹੀਦਾ ਹੈ। ਨੰਬਰ ਨੌਂ, ਸੌਣ ਤੋਂ ਪਹਿਲਾਂ ਜੋ ਲੋਕ ਰੋਜ਼ਾਨਾ ਆਪਣੇ ਪੈਰਾਂ ਦੀਆਂ ਤਲੀਆਂ ਤੇ ਤੇਲ ਲਗਾ ਲੈਂਦੇ ਨੇ, ਉਹਨਾਂ ਦਾ ਦਿਮਾਗ ਤੇਜ਼ ਹੁੰਦਾ ਤੇ ਨਾਲ ਹੀ ਉਹ ਬਹੁਤ ਸਾਰੇ ਰੋਗਾਂ ਤੋਂ ਵੀ ਬਚੇ ਰਹਿੰਦੇ ਹਨ। ਨੰਬਰ ਦਸ, ਜੇਕਰ ਤੁਸੀਂ ਸਰੀਰ ਅੰਦਰ ਤਾਕਤ ਚਾਹੁੰਦੇ ਹੋ ਤਾਂ ਰੋਜ਼ਾਨਾ ਭੁੰਨੇ ਹੋਏ ਜਾਂ ਫਿਰ ਕਾਲੇ ਛੋਲੇ ਭਿਉਂ ਕੇ ਖਾਣਾ ਸ਼ੁਰੂ ਕਰ ਦੇਵੋ, ਇਹਨਾਂ ਨਾਲ ਬਹੁਤ ਲਾਭ ਮਿਲਦਾ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਬਾਜ਼ਾਰ ਦੀ ਤਰ੍ਹਾਂ ਕ੍ਰਿਸਪੀ ਸਮੋਸੇ ਬਣਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਸੇਕਣ ਸਮੇਂ ਪਹਿਲਾਂ ਦਸ ਮਿੰਟ ਘੱਟ ਸੇਕ ਤੇ ਸੇਕੋ ਤੇ ਪਾਸਾ ਬਦਲੋ, ਫਿਰ ਇੱਕ ਮਿੰਟ ਫੁੱਲ ਸੇਕ ਤੇ ਸੇਕੋ। ਇਸ ਨਾਲ ਸਮੋਸੇ ਸਮੋਸੇ ਬਹੁਤ ਹੀ ਸਵਾਦ ਕ੍ਰਿਸਪੀ ਬਾਜ਼ਾਰ ਦੀ ਤਰ੍ਹਾਂ ਬਣਨਗੇ। ਨੰਬਰ ਬਾਰਾਂ, ਮਿਰਚਾਂ ਦੀਆਂ ਹਮੇਸ਼ਾ ਡੰਡੀਆਂ ਤੋੜ ਕੇ ਹੀ ਫਰਿੱਜ ਵਿੱਚ ਰੱਖੋ, ਇਸ ਨਾਲ ਲੰਮੇ ਸਮੇਂ ਤੱਕ ਵੀ ਖਰਾਬ ਨਹੀਂ ਹੋਣਗੀਆਂ। ਨੰਬਰ ਤੇਰਾਂ, ਅਦਰਕ ਨੂੰ ਲੰਮੇ ਸਮੇਂ ਤੱਕ ਰੱਖਣ ਲਈ ਮਿੱਟੀ ਵਾਲੇ ਗਮਲੇ ਵਿੱਚ ਦੱਬ ਦਿਓ, ਇਸ ਨਾਲ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਵੇਗਾ। ਨੰਬਰ ਚੌਦਾਂ, ਚਣਿਆਂ ਦੀ ਦਾਲ ਵਿੱਚ ਸੌਂਫ ਮਿਲਾ ਕੇ ਖਾਣ ਨਾਲ ਜਵਾਨੀ ਹਮੇਸ਼ਾ ਤੁਹਾਡੇ ਤੇ ਚੜੀ ਰਹੇਗੀ। ਨੰਬਰ ਪੰਦਰਾਂ, ਰੋਜ਼ਾਨਾ ਇੱਕ ਮੁੱਠੀ ਮੂੰਗਫਲੀ ਦੇ ਦਾਣੇ ਖਾਣ ਨਾਲ ਸਰੀਰ ਨੂੰ ਐਨਰਜੀ ਮਿਲਦੀ ਹੈ, ਜਿਸ ਨਾਲ ਤੁਸੀਂ ਤਾਕਤ ਮਹਿਸੂਸ ਕਰਦੇ ਹੋ। ਨੰਬਰ ਸੋਲਾਂ, ਆਲੂ ਪਿਆਜ਼ ਦੀ ਬਹੁਤ ਹੀ ਸਵਾਦ ਸਬਜ਼ੀ ਬਣਾਉਣ ਲਈ ਤੁਸੀਂ ਆਲੂ ਅਤੇ ਪਿਆਜ਼ ਨੂੰ ਗੋਲ-ਗੋਲ ਕੱਟ ਲਓ, ਫਿਰ ਇਹਨਾਂ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਨਾਲ ਧੋ ਲਓ ਤੇ ਇੱਕ ਪੈਨ ਵਿੱਚ ਤੇਲ ਪਾ ਕੇ ਉਸ ਵਿੱਚ ਰਾਈ, ਜੀਰਾ, ਸੌਂਫ, ਲਸਣ ਦੀਆਂ ਕਲੀਆਂ ਤੇ ਫਿਰ ਆਲੂ ਪਾ ਕੇ ਪੰਜ ਮਿੰਟ ਪਕਾਓ।
ਉਸ ਤੋਂ ਬਾਅਦ ਹਲਦੀ, ਨਮਕ, ਮਿਰਚ ਪਾ ਕੇ ਪਿਆਜ਼ ਪਾ ਦਿਓ, ਤਿੰਨ ਮਿੰਟ ਪਕਾਓ। ਫਿਰ ਹਰਾ ਧਨੀਆ ਪਾ ਕੇ ਉਸ ਵਿੱਚ ਹਰੀਆਂ ਮਿਰਚਾਂ ਲੰਬੀਆਂ ਕੱਟ ਕੇ ਪਾਓ। ਫਿਰ ਉੱਪਰ ਦੀ ਨਿੰਬੂ ਨਿਚੋੜ ਦਿਓ ਜਾਂ ਆਮਚੂਰ ਪਾਊਡਰ। ਇਸ ਨੂੰ ਰੋਟੀ ਚੌਲਾਂ ਨਾਲ ਖਾਓ, ਬਹੁਤ ਹੀ ਸਵਾਦ ਲੱਗੇਗੀ। ਨੰਬਰ ਸਤਾਰਾਂ, ਆਲੂ ਨੂੰ ਮੋਟੇ-ਮੋਟੇ ਕੱਟ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਲਓ। ਇਸ ਵਿੱਚ ਥੋੜਾ ਜਿਹਾ ਕੌਰਨਫਲੋਰ ਮਿਕਸ ਕਰਕੇ ਤੇਲ ਵਿੱਚ ਪਾ ਕੇ ਬਰਾਊਨ ਹੋਣ ਤੱਕ ਤਲ ਲਓ। ਫਿਰ ਇਹਨਾਂ ਨੂੰ ਉੱਪਰ ਨਮਕ, ਲਾਲ ਮਿਰਚ ਅਤੇ ਆਮਚੂਰ ਪਾਊਡਰ ਮਿਕਸ ਕਰਕੇ ਚਟਨੀ ਨਾਲ ਖਾਓ, ਬਹੁਤ ਸਵਾਦ ਲੱਗਣਗੇ। ਨੰਬਰ ਅਠਾਰਾਂ, ਜੇਕਰ ਤੁਹਾਡੇ ਤੋਂ ਸਬਜ਼ੀ ਥੋੜੀ ਜਿਹੀ ਵੀ ਥੱਲੇ ਲੱਗ ਜਾਵੇ ਤਾਂ ਉਸ ਵਿੱਚ ਦੋ ਚਮਚ ਦਹੀਂ ਮਿਕਸ ਕਰ ਦਿਓ, ਇਸ ਨਾਲ ਜਲੀ ਹੋਈ ਸਬਜ਼ੀ ਦਾ ਸਵਾਦ ਨਹੀਂ ਆਵੇਗਾ। ਨੰਬਰ ਉੱਨੀ, ਬਦਾਮ ਦਾ ਛਿਲਕਾ ਜਲਦੀ ਉਤਾਰਨ ਲਈ ਇਸ ਨੂੰ ਦਸ ਮਿੰਟ ਗਰਮ ਪਾਣੀ ਵਿੱਚ ਭਿਉਂ ਕੇ ਰੱਖੋ, ਇਸ ਨਾਲ ਛਿਲਕਾ ਜਲਦੀ ਨਾਲ ਉਤਰ ਜਾਵੇਗਾ। ਨੰਬਰ ਵੀਹ, ਅੰਬ ਖਾਣ ਤੋਂ ਪਹਿਲਾਂ ਇਹਨਾਂ ਨੂੰ ਦਸ ਮਿੰਟ ਲਈ ਤਾਜ਼ੇ ਪਾਣੀ ਵਿੱਚ ਰੱਖੋ ਤਾਂ ਜੋ ਉਹਨਾਂ ਦੀ ਤਸੀਰ ਠੰਡੀ ਹੋ ਜਾਵੇ, ਉਹਨਾਂ ਨੂੰ ਖਾਣ ਤੋਂ ਬਾਅਦ ਚਿਹਰੇ ਉੱਪਰ ਫਿੰਸੀਆਂ ਨਾ ਹੋਣ। ਨੰਬਰ ਇੱਕੀ, ਟਮਾਟਰ ਦਾ ਜੂਸ ਪੀਣ ਨਾਲ ਚਿਹਰੇ ਤੇ ਝੁਰੜੀਆਂ ਖਤਮ ਹੋਣ ਲੱਗ ਜਾਂਦੀਆਂ ਨੇ, ਜਿਸ ਨਾਲ ਚਿਹਰੇ ਤੇ ਚਮਕ ਆਉਂਦੀ ਹੈ। ਨੰਬਰ ਬਾਈ, ਇਲਾਇਚੀ ਖਾਣ ਨਾਲ ਰੀੜ੍ਹ ਦੀ ਹੱਡੀ ਮਜ਼ਬੂਤ ਹੁੰਦੀ ਹੈ, ਨਾਲ ਹੀ ਅੰਦਰੂਨੀ ਕਮਜ਼ੋਰੀ ਵੀ ਦੂਰ ਹੋਣ ਲੱਗ ਜਾਂਦੀ ਹੈ, ਇਸ ਲਈ ਰੋਜ਼ਾਨਾ ਇੱਕ ਹਰੀ ਇਲਾਇਚੀ ਜ਼ਰੂਰ ਚਬਾਓ। ਨੰਬਰ ਤੇਈ, ਜੇਕਰ ਅਣਚਾਹੇ ਵਾਲਾਂ ਤੋਂ ਪਰੇਸ਼ਾਨ ਹੋ ਤਾਂ ਮਸਰ ਦੀ ਦਾਲ ਪੀਸ ਕੇ ਇਸ ਵਿੱਚ ਨਿੰਬੂ ਦਾ ਰਸ ਤੇ ਸ਼ਹਿਦ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਲਗਾ ਕੇ ਪੰਜ ਮਿੰਟ ਆਪਣੇ ਚਿਹਰੇ ਨੂੰ ਰਗੜੋ ਤੇ ਫਿਰ ਸੁੱਕਣ ਤੇ ਧੋ ਦਿਓ, ਇਸ ਨਾਲ ਲਾਭ ਮਿਲੇਗਾ। ਨੰਬਰ ਚੌਵੀ, ਫਟਕੜੀ ਦੇ ਪਾਊਡਰ ਨੂੰ ਪੀਸ ਕੇ ਥੋੜਾ ਜਿਹਾ ਗੁਲਾਬ ਜਲ ਮਿਲਾ ਕੇ ਆਪਣੇ ਚਿਹਰੇ ਉੱਪਰ ਲਗਾ ਲਓ, ਇਸ ਦੀ ਮਦਦ ਨਾਲ ਚਿਹਰੇ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ। ਨੰਬਰ ਪੱਚੀ, ਜੇਕਰ ਤੁਹਾਡੇ ਜੋੜਾਂ ਵਿੱਚ ਦਰਦ ਰਹਿੰਦਾ ਤਾਂ ਪਿਆਜ਼ ਦਾ ਰਸ ਕੱਢ ਕੇ ਉਸ ਦੀ ਮਾਲਿਸ਼ ਜੋੜਾਂ ਉੱਪਰ ਕਰੋ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ ਛੱਬੀ, ਚਣੇ ਦੀ ਦਾਲ ਵਿੱਚ ਸੌਂਫ ਮਿਲਾ ਕੇ ਖਾਣ ਨਾਲ ਜਵਾਨੀ ਹਮੇਸ਼ਾ ਬਰਕਰਾਰ ਰਹਿੰਦੀ ਹੈ। ਨੰਬਰ ਸਤਾਈ, ਜੇਕਰ ਤੁਹਾਨੂੰ ਠੰਡ ਲੱਗ ਗਈ ਹੈ ਤਾਂ ਤੁਸੀਂ ਲੌਂਗਾਂ ਦੀ ਚਾਹ ਬਣਾ ਕੇ ਪੀ ਲਓ, ਇਸ ਨਾਲ ਸਰੀਰ ਦੀ ਜਕੜਨ ਖਤਮ ਹੋਵੇਗੀ ਤੇ ਨਾਲ ਹੀ ਸਰੀਰ ਵੀ ਸਹੀ ਹੋ ਜਾਵੇਗਾ। ਨੰਬਰ ਅਠਾਈ, ਪਿਆਜ਼ ਦੇ ਰਸ ਵਿੱਚ ਨਾਰੀਅਲ ਤੇਲ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਲਗਾ ਕੇ ਕੁਝ ਸਮਾਂ ਲਗਾ ਕੇ ਰੱਖੋ, ਫਿਰ ਵਾਲਾਂ ਨੂੰ ਧੋ ਲਓ, ਇਸ ਨਾਲ ਵਾਲਾਂ ਦੀ ਗਰੋਥ ਵਧਣ ਲੱਗ ਜਾਵੇਗੀ। ਨੰਬਰ ਉਨੱਤੀ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਪਪੀਤੇ ਦਾ ਗੁੱਦਾ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਚਿਹਰਾ ਚਮਕਣ ਲੱਗ ਜਾਂਦਾ ਤੇ ਨਾਲ ਹੀ ਸਕਿਨ ਵੀ ਟਾਈਟ ਹੋ ਜਾਂਦੀ ਹੈ। ਨੰਬਰ ਤੀਹ, ਜਿਨ੍ਹਾਂ ਲੋਕਾਂ ਨੂੰ ਵਾਰ-ਵਾਰ ਪਿਸ਼ਾਬ ਦੀ ਸਮੱਸਿਆ ਹੁੰਦੀ ਹੈ ਉਹਨਾਂ ਨੂੰ ਸਾਗ ਵਿੱਚ ਮੱਖਣ ਪਾ ਕੇ ਖਾਣਾ ਚਾਹੀਦਾ, ਇਸ ਨਾਲ ਲਾਭ ਮਿਲਦਾ ਹੈ। ਨੰਬਰ ਇਕੱਤੀ, ਜਦੋਂ ਵੀ ਤੁਸੀਂ ਸਾਬਤ ਦਾਲ ਬਣਾਉਂਦੇ ਹੋ ਤਾਂ ਇਸ ਵਿੱਚ ਹਿੰਗ, ਦੇਸੀ ਘਿਓ ਤੇ ਸਾਬਤ ਲਾਲ ਮਿਰਚ ਦਾ ਤੜਕਾ ਲਗਾਓ, ਇਸ ਨਾਲ ਦਾਲ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨੰਬਰ ਬੱਤੀ, ਕੁੱਕਰ ਵਿੱਚੋਂ ਪਾਣੀ ਨਾ ਨਿਕਲੇ ਇਸ ਲਈ ਦਾਲ ਬਣਾਉਣ ਸਮੇਂ ਉਸ ਵਿੱਚ ਇੱਕ ਸਟੀਲ ਦਾ ਚਮਚ ਪਾ ਦਿਓ, ਇਸ ਨਾਲ ਦਾਲ ਬਾਹਰ ਨਹੀਂ ਨਿਕਲੇਗੀ। ਨੰਬਰ ਤੇਤੀ, ਸਲਾਦ ਉੱਪਰ ਨਿੰਬੂ ਦਾ ਰਸ, ਹਲਕਾ ਜਿਹਾ ਕਾਲਾ ਨਮਕ ਲਗਾ ਕੇ ਖਾਣ ਨਾਲ ਉਸ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨੰਬਰ ਚੌਂਤੀ, ਜੇਕਰ ਤੁਹਾਨੂੰ ਬੁਖਾਰ ਆ, ਆਰਾਮ ਨਾ ਮਿਲ ਰਿਹਾ ਹੋਵੇ ਤਾਂ ਪੁਦੀਨੇ ਦਾ ਪਾਣੀ ਪੀਵੋ, ਇਸ ਨਾਲ ਆਰਾਮ ਮਿਲੇਗਾ। ਨੰਬਰ ਪੈਂਤੀ, ਚੌਲ ਬਣਾਉਣ ਸਮੇਂ ਉਹਨਾਂ ਵਿੱਚ ਨਿੰਬੂ ਦਾ ਰਸ ਤੇ ਤੇਜ਼ ਪੱਤਾ ਜ਼ਰੂਰ ਪਾਓ, ਇਸ ਨਾਲ ਖਿਲੇ ਖਿਲੇ ਤੇ ਬਹੁਤ ਹੀ ਸਵਾਦ ਬਣਦੇ ਹਨ। ਨੰਬਰ ਛੱਤੀ, ਚੌਲਾਂ ਵਿੱਚ ਜੇਕਰ ਤੁਸੀਂ ਟਮਾਟੋ ਸੌਸ ਪਾ ਕੇ ਖਾਂਦੇ ਹੋ ਤਾਂ ਇਸ ਨਾਲ ਚੌਲਾਂ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨੰਬਰ ਸੈਂਤੀ, ਸਬਜ਼ੀ ਬਣਾਉਣ ਸਮੇਂ ਜੇਕਰ ਉਸ ਵਿੱਚ ਮਿਰਚ ਤੇਜ਼ ਹੋ ਜਾਵੇ ਤਾਂ ਬੇਸਣ ਨੂੰ ਭੁੰਨ ਕੇ ਪਾ ਦਿਓ, ਸਬਜ਼ੀ ਵਿੱਚੋਂ ਮਿਰਚ ਘੱਟ ਹੋ ਜਾਵੇਗੀ। ਨੰਬਰ ਅਠੱਤੀ, ਜੇਕਰ ਤੁਸੀਂ ਰੋਜ਼ਾਨਾ ਇੱਕ ਗਾਜਰ, ਇੱਕ ਚੁਕੰਦਰ, ਇੱਕ ਟਮਾਟਰ, ਇਹਨਾਂ ਦਾ ਜੂਸ ਬਣਾ ਕੇ ਲਗਾਤਾਰ ਇੱਕ ਮਹੀਨਾ ਪੀ ਲੈਂਦੇ ਹੋ ਤਾਂ ਇਸ ਨਾਲ ਖੂਨ ਦੀ ਕਮੀ ਪੂਰੀ ਹੋ ਜਾਵੇਗੀ, ਨਾਲ ਹੀ ਚਿਹਰੇ ਤੇ ਵਾਲਾਂ ਦੀ ਚਮਕ ਵੀ ਵਧਣ ਲੱਗ ਜਾਵੇਗੀ। ਨੰਬਰ ਉਨਤਾਲੀ, ਕੱਚੀ ਮਿਰਚ ਦਾ ਸੇਵਨ ਕਰਨਾ ਤੁਸੀਂ ਹਾਰਟ ਅਟੈਕ ਦੀ ਬਿਮਾਰੀ ਤੋਂ ਬਚੇ ਰਹਿ ਸਕਦੇ ਹੋ, ਨਾਲ ਹੀ ਅੱਖਾਂ ਦੀ ਰੌਸ਼ਨੀ ਨੂੰ ਵੀ ਤੇਜ਼ ਕਰਨ ਵਿੱਚ ਬਹੁਤ ਮਦਦ ਕਰੇਗੀ। ਨੰਬਰ ਚਾਲੀ, ਜੇਕਰ ਤੁਸੀਂ ਦੰਦਾਂ ਨੂੰ ਚਿੱਟਾ ਕਰਨਾ ਚਾਹੁੰਦੇ ਹੋ ਤਾਂ ਲਸਣ ਨੂੰ ਪੀਸ ਕੇ ਉਸ ਉੱਪਰ ਨਿੰਬੂ ਦਾ ਰਸ ਤੇ ਚਿੱਟਾ ਨਮਕ ਮਿਲਾ ਕੇ ਕੋਲਗੇਟ ਉੱਪਰ ਲਗਾ ਕੇ ਆਪਣੇ ਦੰਦਾਂ ਉੱਪਰ ਰਗੜ ਲਓ, ਇਸ ਨਾਲ ਦੰਦ ਮੋਤੀਆਂ ਦੀ ਤਰ੍ਹਾਂ ਚਮਕ ਜਾਣਗੇ। ਨੰਬਰ ਇਕਤਾਲੀ, ਜੇਕਰ ਸਾਦੇ ਦਾਲ ਚੌਲ ਦਾ ਖਾਣ ਦਾ ਮਨ ਨਾ ਕਰ ਰਿਹਾ ਹੋਵੇ ਤਾਂ ਬਚੀ ਹੋਈ ਦਾਲ ਵਿੱਚ ਕੜੀ ਪੱਤਾ, ਰਾਈ, ਟਮਾਟਰ ਦਾ ਤੜਕਾ ਲਗਾ ਕੇ ਤੇ ਥੋੜਾ ਜਿਹਾ ਮਸਾਲਾ ਮਿਲਾ ਕੇ ਇਸ ਦਾ ਇੱਕ ਬਹੁਤ ਹੀ ਵਧੀਆ ਸਾਂਬਰ ਬਣ ਕੇ ਤਿਆਰ ਹੋ ਜਾਵੇਗਾ। ਨੰਬਰ ਬਿਆਲੀ, ਜੇਕਰ ਤੁਸੀਂ ਪਨੀਰ ਦੀ ਸਬਜ਼ੀ ਬਣਾਉਣ ਸਮੇਂ ਥੋੜਾ ਜਿਹਾ ਦੁੱਧ ਮਿਕਸ ਕਰ ਦਿੰਦੇ ਹੋ ਤਾਂ ਇਸ ਨਾਲ ਸਬਜ਼ੀ ਦਾ ਸਵਾਦ ਵੱਧ ਜਾਂਦਾ। ਇਸ ਤਰ੍ਹਾਂ ਤੁਸੀਂ ਪਨੀਰ ਦੀ ਭੁਰਜੀ ਵੀ ਦੁੱਧ ਪਾ ਕੇ ਬਣਾ ਸਕਦੇ ਹੋ, ਬਹੁਤ ਹੀ ਸਵਾਦ ਬਣੇਗੀ। ਨੰਬਰ ਤਰਤਾਲੀ, ਜੇਕਰ ਮੇਥੀ ਦਾ ਸਾਗ ਕੌੜਾ ਬਣ ਜਾਵੇ ਤਾਂ ਉਸ ਵਿੱਚ ਮੇਥੀ ਦੀ ਮਾਤਰਾ ਘੱਟ ਕਰਕੇ ਪਾਲਕ ਦੀ ਮਾਤਰਾ ਵਧਾ ਦਿਓ, ਇਸ ਨਾਲ ਸਾਗ ਬਹੁਤ ਹੀ ਸਵਾਦ ਤੇ ਕੁੜੱਤਣ ਮੁਫਤ ਬਣੇਗਾ। ਨੰਬਰ ਚੁਤਾਲੀ, ਜੇਕਰ ਤੁਸੀਂ ਅਲਸੀ ਦੇ ਬੀਜਾਂ ਨੂੰ ਦਹੀਂ ਵਿੱਚ ਮਿਕਸ ਕਰਕੇ ਖਾ ਲੈਂਦੇ ਹੋ ਤਾਂ ਇਸ ਨਾਲ ਫਾਈਬਰ ਦੀ ਮਾਤਰਾ ਵੱਧ ਜਾਂਦੀ ਹੈ, ਜਿਸ ਨਾਲ ਤੁਹਾਡਾ ਪੇਟ ਹਮੇਸ਼ਾ ਸਾਫ਼ ਹੀ ਰਹੇਗਾ। ਨੰਬਰ ਪੰਤਾਲੀ, ਕੋਈ ਵੀ ਆਟਾ, ਦਾਲ ਫਰਿੱਜ ਵਿੱਚ ਨਾ ਰੱਖੋ, ਇਸ ਨਾਲ ਜਦੋਂ ਤੁਸੀਂ ਇਹਨਾਂ ਦਾ ਸੇਵਨ ਦੁਬਾਰਾ ਕਰਦੇ ਹੋ ਤਾਂ ਤੁਹਾਡੇ ਸਰੀਰ ਨੂੰ ਨੁਕਸਾਨ ਹੀ ਦਿੰਦੇ ਹਨ। ਨੰਬਰ ਛਿਆਲੀ, ਸਬਜ਼ੀ ਦੀ ਗ੍ਰੇਵੀ ਵਿੱਚ ਜੇਕਰ ਤੁਸੀਂ ਕਾਜੂ ਬਦਾਮ ਦਾ ਪੇਸਟ ਪਾ ਦਿੰਦੇ ਹੋ ਤਾਂ ਇਸ ਨਾਲ ਸਬਜ਼ੀ ਦਾ ਸਵਾਦ ਦੁੱਗਣਾ ਵੱਧ ਜਾਂਦਾ, ਨਾਲ ਹੀ ਇਹ ਸਰੀਰ ਨੂੰ ਲਾਭ ਵੀ ਦਿੰਦੀ ਹੈ। ਨੰਬਰ ਸੰਤਾਲੀ, ਜਦੋਂ ਵੀ ਤੁਸੀਂ ਮੋਟੀ ਮਿਰਚ ਦਾ ਅਚਾਰ ਪਾਉਂਦੇ ਹੋ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਪਹਿਲਾਂ ਡੰਡੀਆਂ ਤੋਂ ਵੱਖ ਜ਼ਰੂਰ ਕਰੋ, ਇਸ ਨਾਲ ਕਦੇ ਵੀ ਅਚਾਰ ਖਰਾਬ ਨਹੀਂ। ਨੰਬਰ ਅਠਤਾਲੀ, ਜੇਕਰ ਤੁਸੀਂ ਕਿਸੇ ਵੀ ਅਚਾਰ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਸਮੇਂ-ਸਮੇਂ ਤੇ ਧੁੱਪ ਜ਼ਰੂਰ ਲਵਾਓ, ਇਸ ਨਾਲ ਅਚਾਰ ਲੰਮੇ ਸਮੇਂ ਤੱਕ ਵੀ ਖਰਾਬ ਨਹੀਂ ਹੋਵੇਗਾ। ਨੰਬਰ ਉਣੰਜਾ, ਜਦੋਂ ਵੀ ਤੁਸੀਂ ਕੜ੍ਹੀ ਲਈ ਪਕੌੜੇ ਤਿਆਰ ਕਰਦੇ ਹੋ ਤਾਂ ਉਸਦੇ ਘੋਲ ਨੂੰ ਪੰਜ ਮਿੰਟ ਹੱਥਾਂ ਦੀ ਮਦਦ ਨਾਲ ਘੋਲ ਨੂੰ ਚੰਗੀ ਤਰ੍ਹਾਂ ਨਾਲ ਫੈਂਟ ਜ਼ਰੂਰ ਕਰੋ, ਇਸ ਨਾਲ ਪਕੌੜੇ ਕੜ੍ਹੀ ਵਿੱਚ ਪਾਉਣ ਤੋਂ ਬਾਅਦ ਬਹੁਤ ਹੀ ਨਰਮ ਤੇ ਸਵਾਦ ਬਣਨਗੇ। ਨੰਬਰ ਪੰਜਾਹ, ਕੜ੍ਹੀ ਵਿੱਚ ਦਹੀਂ ਦੀ ਜਗ੍ਹਾ ਤੁਸੀਂ ਟਮਾਟਰ ਦਾ ਇਸਤੇਮਾਲ ਕਰ ਸਕਦੇ ਹੋ, ਇਸ ਨਾਲ ਕੜ੍ਹੀ ਦਾ ਸਵਾਦ ਵੀ ਦੁੱਗਣਾ ਆਉਂਦਾ ਤੇ ਕਲਰ ਵੀ ਸੋਹਣਾ ਆਉਂਦਾ, ਨਾਲ ਹੀ ਜ਼ਿਆਦਾ ਖੱਟੀ ਵੀ ਨਹੀਂ ਬਣਦੀ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।